ਇਸ ਟੀਮ ਦੇ ਬਹੁਤ ਵਧੀਆ। Service change, 16-11 score.
ਕਿ ਤੱਤਾ ਤੱਤਾ ਗੁੜ ਨਹੀਂ ਖਾਧਾ ਓਏ ਜਿਹਨੇ ਕਦੇ ਘਲਾੜੀ ਤੋਂ, ਤੇ ਜਾਨ ਵਾਰਨੀ ਸਿੱਖੀ ਨਹੀਂ ਯਾਰਾਂ ਦੀ ਯਾਰੀ ਤੋਂ। ਉਹ ਵਿਆਹ ਬਨਾਉਟੀ ਲੱਗਦਾ ਹੈ ਜਿਸ ਵਿੱਚ ਲਾਗੀ ਨਹੀਂ ਹੁੰਦਾ, ਬੇਸ਼ੱਕ ਰਵੇ ਪੰਜਾਬ 'ਚ, ਉਹ ਪੰਜਾਬੀ ਨਹੀਂ ਹੁੰਦਾ। ਕਹਿੰਦਾ ਰੋਟੀ ਜਿਹਨੇ ਖਾਧੀ ਨਹੀਂ ਕਦੇ ਅਚਾਰ ਤੇ ਗੰਢੇ ਨਾਲ, ਰੋਟੀ ਜਿਹਨੇ ਖਾਧੀ ਨਹੀਂ ਕਦੇ ਅਚਾਰ ਤੇ ਗੰਢੇ ਨਾਲ, ਤੇ ਪਿੱਤ ਨਿਕਲੀ ਤੋਂ ਢੂਈ ਨਹੀਂ ਰਗੜੀ ਮੁੰਜ ਦੇ ਮੰਜੇ ਨਾਲ, ਤੇ ਮਾਂ ਬਾਪ ਦੀਆਂ ਗਾਲਾਂ ਦਾ ਜਿਹੜਾ ਆਦੀ ਨਹੀਂ ਹੁੰਦਾ, ਬੇਸ਼ੱਕ ਰਹੇ ਪੰਜਾਬ 'ਚ, ਉਹ ਪੰਜਾਬੀ ਨਹੀਂ ਹੁੰਦਾ।
ਬਾਲ ਆਊਟ।
ਕਹਿੰਦਾ ਸੂਏ ਕੱਸੀਆਂ ਛੱਪੜਾਂ ਵਿੱਚ ਜਿਹੜਾ ਕਦੇ ਨਹਾਇਆ ਨਹੀਂ, ਤੇ ਵਾਧੂ ਪਿਆ ਓਏ ਟਾਇਰ ਤੇ ਡੰਡੇ ਨਾਲ ਭਜਾਇਆ ਨਹੀਂ, ਤੇ ਜਬਰ ਜ਼ੁਲਮ ਨੂੰ ਸਹਿ ਕੇ ਜਿਹੜਾ ਬਾਗੀ ਨਹੀਂ ਹੁੰਦਾ, ਰਹਿੰਦਾ ਭਾਵੇਂ ਪੰਜਾਬ 'ਚ ਪਰ ਪੰਜਾਬੀ ਨਹੀਂ ਹੁੰਦਾ, ਰਹਿੰਦਾ ਭਾਵੇਂ ਪੰਜਾਬ 'ਚ, ਉਹ ਪੰਜਾਬੀ ਨਹੀਂ ਹੁੰਦਾ।
ਸਕੋਰ ਹੈ ਜੀ 13-16। ਇਹ ਨਾ ਜੀ ਬਾਲ। 14 ਤੇ 16 ਨੰਬਰ। ਪਿਛਲੇ ਮੈਚਾਂ ਵਾਂਗੂ ਇਹ ਵੀ ਇੱਕ ਇੱਕ ਕਰਕੇ ਬਰਾਬਰ ਨੰਬਰ ਆਉਣ ਰਹੇ ਨੇ। ਰੱਸਾਕੱਸੀ ਦੀ ਲੇਡੀਜ਼ ਦੀਆਂ ਟੀਮਾਂ ਸੁਸ਼ਾਂਤ ਸਿਟੀ 2 ਦੀਆਂ ਏ ਤੇ ਬੀ, ਵੀਰਪਾਲ ਕੌਰ ਬੀ ਟੀਮ ਦੇ ਕੈਪਟਨ ਹੈ, ਕਿਰਨਾ ਰਾਣੀ ਰੱਸਾਕੱਸੀ ਦੇ ਏ ਟੀਮ ਦੇ ਕੈਪਟਨ ਹੈ। ਇਹਨਾਂ ਨੂੰ ਬੇਨਤੀ ਹੈ ਆਪੋ ਆਪਣੀਆਂ ਟੀਮਾਂ ਨੂੰ ਬਿਲਕੁਲ ਰੈਡੀ ਕਰ ਲੈਣ, ਵਾਰਮ ਅਪ ਹੋ ਜਾਣ ਦੋਨੇ ਟੀਮਾਂ, ਕਿਉਂਕਿ ਇਸ ਮੈਚ ਤੋਂ ਤੁਰੰਤ ਬਾਅਦ ਅਸੀਂ ਅੰਡਰ 20 ਦਾ ਮੁੰਡਿਆਂ ਦਾ ਸ਼ੋਅ ਮੈਚ ਕਰਾਉਣਾ ਇੱਕ।
ਇੱਕ ਮਾਈ ਨੇ ਹੋਰ ਮੇਰੇ ਬੋਲਾਂ ਤੋਂ ਖੁਸ਼ ਹੋ ਕੇ ਮੇਰਾ ਮਾਣ ਕੀਤਾ ਹੈ ਕਿ ਪੁੱਤਰ ਹੈ ਸੋਹੀ ਜਿਹੜਾ ਪਿਤਾ ਦਾ ਅਦਬ ਕਰੇ ਤੇ ਉੱਠ ਕੇ ਸਵੇਰੇ ਲਾਵੇ ਪੈਰੀਂ ਹੱਥ ਮਾਈ ਦੇ। ਪੁੱਤਰ ਹੈ ਸੋਹੀ ਜਿਹੜਾ ਪਿਤਾ ਦਾ ਅਦਬ ਕਰੇ, ਓਏ ਉੱਠ ਕੇ ਸਵੇਰੇ ਲਾਵੇ ਪੈਰੀਂ ਹੱਥ ਮਾਈ ਦੇ।
ਤੇ ਜੰਮਦੇ ਨੇ ਮੁੰਡੇ ਲੋਕੀ ਖੁਸ਼ੀਆਂ ਮਨਾਉਂਦੇ ਦੇਖੇ, ਤੇ ਵੰਡਦੇ ਆ ਲੋਹੜੀ ਜਾਮੇ ਵਿੱਚ ਨਹੀਂ ਸਮਾਈ ਦੇ। ਤੇ 16 ਸਾਲ ਤੱਕ ਤਾਂ ਉਡੀਕ ਕਰ ਲੈਣੀ ਚਾਹੀਏ, ਉਦੋਂ ਪਹਿਲਾਂ ਵੰਡਣੇ ਪਤਾਸੇ ਵੀ ਨਹੀਂ ਚਾਹੀਦੇ। ਤੇ ਬਲੀ ਸਿੰਘਾ ਖਬਰੇ ਨਲਾਇਕ ਹੀ ਨਿਕਲ ਜਾਵੇ, ਤੇ ਮੈਂ ਤਾਂ ਕਹਿਣਾ ਮਗਰੋਂ ਹੀ ਪੈਸੇ ਦਿਓ ਦਾਈ ਦੇ, ਤੇ ਮੈਂ ਤਾਂ ਕਹਿਣਾ ਪੈਸੇ ਵੀ ਮਗਰੋਂ ਹੀ ਦਿਓ ਦਾਈ ਦੇ।
ਨੰਬਰ 18-14।
ਹਾਂਜੀ, ਸਰਦਾਰ ਬਲਵੰਤ ਸਿੰਘ ਨੇ ਵੀ ਮੇਰਾ 100 ਰੁਪਿਆ ਮਾਨ ਕੀਤਾ ਜੀ।
ਆਊਟ।
ਮੇਰੇ ਬੋਲਾਂ ਤੋਂ ਖੁਸ਼ ਹੋ ਕੇ।
ਨੰਬਰ 19-14, ਨੰਬਰ ਹੈ 19-14।
ਇਹਨਾਂ ਸਾਰਿਆਂ
ਇਸ ਮੈਚ ਤੋਂ ਤੁਰੰਤ ਬਾਅਦ ਇਹਨਾਂ ਦੋਨਾਂ ਟੀਮਾਂ ਦਾ ਸਨਮਾਨ ਕੀਤਾ ਜਾਣਾ ਹੈ। ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ, ਪਲੀਜ਼ ਉਹ ਨੇੜੇ ਰਹਿਣ ਇੱਥੇ ਗਰਾਊਂਡ ਦੇ, ਕਿਉਂਕਿ ਇਹਨਾਂ ਦੋਨਾਂ ਟੀਮਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ। ਗੇਮ ਪੁਆਇੰਟ ਦਰਸ਼ਕ ਵੀਰੋ, ਗੇਮ ਪੁਆਇੰਟ, ਗੇਮ ਪੁਆਇੰਟ 14। ਸਰਵਿਸ ਕਰੀ ਹੈ ਹੁਣ ਸੁਸ਼ਾਂਤ ਸਿਟੀ 2 ਦੀ ਇਹ ਟੀਮ ਨੇ।
ਸਾਰੇ ਦਾਨੀ ਸੱਜਣਾਂ ਦਾ ਧੰਨਵਾਦ ਜੀ ਜਿਨ੍ਹਾਂ ਨੇ ਮੇਰਾ ਮਾਣ ਕੀਤਾ। ਸੋ ਗੇਮਾਂ ਬਾਰੇ ਤਾਂ ਤੂੰ ਹੀ ਦੱਸੀ ਚੱਲ ਮੋਤੀ ਸਿਆਂ, ਮੈਂ ਤਾਂ ਇਕੱਲੇ ਸ਼ੇਅਰ ਸੁਣਾਉਣ ਵਾਲਾ ਹੀ ਐ।
ਸਰਵਿਸ ਚੇਂਜ, ਗੇਮ ਪੁਆਇੰਟ 14। ਇਧਰੋਂ 14 ਗੇਮ ਪੁਆਇੰਟ ਕੁਲਦੀਪ ਬਰਾੜ ਦਾ। ਸਰਵਿਸ।
ਇਸ ਤੋਂ ਬਾਅਦ
ਫਿਰ ਚੇਂਜ, ਗੇਮ ਪੁਆਇੰਟ 14।
ਰੱਸਾ ਕਸੀ ਮੁਕਾਬਲਾ ਵੀ ਇਸ ਤੋਂ ਬਾਅਦ ਸ਼ੁਰੂ ਹੋਊਗਾ ਜੀ, ਇਹ ਮੈਚ ਤੋਂ ਬਾਅਦ। ਕਿ ਮੀਆਂ
ਜੇਤੂ ਗੋਰੇ, ਇੱਕ ਮਿੰਟ ਬਸ ਬਾਈ, ਗੋਰੇ ਇੱਕ ਮਿੰਟ। ਜੇਤੂ ਟੀਮ 21-14 ਸੁਸ਼ਾਂਤ ਸਿਟੀ 2 ਦੀ ਇਹ ਟੀਮ Volleyball ਦੀ। ਤਾੜੀਆਂ ਮਾਰੋ ਦਰਸ਼ਕ ਵੀਰੋ, ਤਾੜੀਆਂ। ਸੁਸ਼ਾਂਤ ਸਿਟੀ 2 ਦੀ ਇਹ Volleyball ਦੀ।